ਉਹਨਾਂ ਦੀ ਇੱਕ ਝਲਕ ਸੰਤ ਭਗਤ ਰਵਿਦਾਸ ਸਰਕਾਰੀ ਪ੍ਰਾਇਮਰੀ ਸਕੂਲ ਮੂਨਕ। ਬੜੇ ਨੰਨੇ ਮੁੰਨੇ ਬੱਚਿਆਂ ਨੇ ਸਾਡੇ ਮੁੱਖ ਮਹਿਮਾਨ ਜੀ ਮਾਨਯੋਗ ਕੁਮਾਰ ਗੋਇਲ ਜੀ ਦੇ ਫੁੱਲਾਂ ਦੀ ਬਾਰਿਸ਼ ਕਰਕੇ ਉਹਨਾਂ ਦਾ ਜੀ ਆਇਆਂ ਕਿਹਾ ਹੈ। ਬੜੇ ਹੀ ਖੁਸ਼ ਮਿਜਾਜ਼ ਸਾਡੇ ਮੰਤਰੀ ਸਾਹਿਬ, ਸਾਡੇ ਹਰਮਨ ਪਿਆਰੇ ਲੀਡਰ, ਬੱਚਿਆਂ ਦੇ ਨਾਲ ਬੜੇ ਹੱਸਮੁਖ ਤਰੀਕੇ ਦੇ ਨਾਲ ਉਹਨਾਂ ਦੇ ਨਾਲ। ਮੈਡਮ, ਆਮ ਆਦਮੀ ਪਾਰਟੀ ਜੋ ਇੱਕ ਝੜੀ ਲਗਾਤੀ, ਉਸੇ ਲੜੀ ਦੇ ਤਹਿਤ ਅੱਜ ਇਸ ਸਕੂਲ ਦੀ ਚਾਰ ਦੀਵਾਰੀ ਦਾ, ਹੈਲੋ, ਇਸ ਤਿੰਨਾਂ ਬੱਚਿਆਂ ਨੂੰ ਇਹਨਾਂ ਦਾ ਹੁਣ ਮੈਂ ਬੇਨਤੀ ਕਰ, ਸੋ ਇਸ ਨਾਲ ਜਿੱਥੇ ਸਾਡੇ ਦੇ ਵਿੱਚ ਇੱਕ ਊਰਜਾ ਪੈਦਾ ਹੋਊਗੀ।
ਮਾਨਯੋਗ ਕੈਬਨਿਟ ਮਿਨਿਸਟਰ ਐਡਵੋਕੇਟ ਬਰਿੰਦਰ ਗੋਇਲ ਜੀ, ਉਹਨਾਂ ਦਾ ਮੈਂ ਸਾਡੇ ਸਕੂਲ ਭਗਤ ਰਵਿਦਾਸ ਦੇ ਪ੍ਰਾਂਗਣ 'ਚ ਪਹੁੰਚਣ ਤੇ ਬਹੁਤ ਨਿੱਘਾ ਸਵਾਗਤ ਕਰਦੀ ਹਾਂ। ਡਿਪਟੀ ਡੀਓ ਮੈਡਮ ਰਵਿੰਦਰ ਕੌਰ ਛਤਵਾਲ ਜੀ ਦਾ ਨਿੱਘਾ ਸਵਾਗਤ ਕਰਦੀ ਹਾਂ। ਸਾਰੇ ਸੀ ਐਚ ਡੀ ਸਰ, ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਐਚ ਡੀ ਤੇ ਅਧਿਆਪਕ ਸਾਹਿਬਾਨ, S M C committee members, S M C chairman, ਮਾਪਿਆਂ ਦੇ ਪੇਰ ਮਾਪੇ, ਬੱਚੇ ਤੇ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਸਾਡੇ ਸਕੂਲ ਵਿੱਚ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ। ਸਰਕਾਰੀ ਪ੍ਰਾਇਮਰੀ ਸਕੂਲ ਭਗਤ ਰਵਿਦਾਸ ਮੂਨਕ, ਮੈਂ ਤੁਹਾਡੇ ਸਾਹਮਣੇ ਵਿਦਿਆਰਥੀਆਂ ਦੀਆਂ ਵਿਸ਼ੇਸ਼ ਪ੍ਰਾਪਤੀਆਂ ਬਾਰੇ ਗੱਲ ਕਰੂੰਗੀ। ਸੈਸ਼ਨ ਦੋ ਹਜ਼ਾਰ ਤੇਈ ਚੌਵੀ ਵਿੱਚ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਸਿਲੈਕਟਡ ਬੱਚੇ, ਨਾਮ ਯਸ ਸੈਣੀ ਪੁੱਤਰ ਸ੍ਰੀ ਸੰਜੂ ਕੁਮਾਰ, ਦੂਜੇ ਬੱਚੇ ਇਮਰਾਨ ਪੁੱਤਰ ਸ੍ਰੀ ਬੋਰੀਆ ਜੀ। ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਜਿਹੜਾ ਹੁਣ ਸੈਸ਼ਨ ਲੰਘਿਆ, ਉਹਦੇ ਵਿੱਚ ਪੰਜਵੀਂ ਜਮਾਤ ਵਿੱਚ ਸੌ ਪਰਸੈਂਟ ਰਿਜ਼ਲਟ ਪ੍ਰਾਪਤ ਕਰਨ ਵਾਲੇ ਬੱਚੇ ਤਨੂ ਸੈਣੀ ਪੁੱਤਰੀ ਸ਼੍ਰੀ ਕ੍ਰਿਸ਼ਨ ਕੁਮਾਰ, ਕੋਮਲ ਪੁੱਤਰੀ ਸ਼੍ਰੀ ਤਰਸੇਮ ਸਿੰਘ। ਉਸ ਤੋਂ ਇਲਾਵਾ ਸਾਡੇ ਸਕੂਲ ਦੇ ਬੱਚੇ ਸਟੇਟ ਲੈਵਲ ਦੀਆਂ ਖੇਡਾਂ ਵਿੱਚ ਵੀ ਪਾਰਟਿਸਿਪੇਟ ਕਰਦੇ ਰਹੇ ਨੇ ਤੇ ਜਿੱਤ ਪ੍ਰਾਪਤ ਕਰਦੇ ਰਹੇ ਨੇ। ਸਪੈਸ਼ਲੀ ਸੀ ਡਬਲਯੂ ਐਸ ਐਨ ਬੱਚੇ ਨੇ ਵੀਲਚੇਅਰ ਰੇਸ ਵਿੱਚ ਦੋ ਸੌ ਮੀਟਰ ਦੀ ਰੇਸ ਵਿੱਚ ਪਾਰਟਿਸਿਪੇਟ ਕੀਤਾ ਤੇ ਤਗਮਾ ਹਾਸਲ ਕੀਤਾ। ਉਹਨਾਂ ਦਾ ਨਾਮ ਹੈ ਕਬੀਰ ਸਿੰਘ ਪੁੱਤਰ ਸ੍ਰੀ ਅੰਗਰੇਜ਼ ਸਿੰਘ।
ਇੱਕ ਬੱਚਾ ਹੋਰ ਹੈ, ਜ਼ਿਲ੍ਹਾ ਪੱਧਰੀ ਖੇਡਾਂ 'ਚ ਫਸਟ ਸਥਾਨ ਪ੍ਰਾਪਤ ਕੀਤਾ ਉਹਨਾਂ ਨੇ, ਮਯੰਕ ਪੁੱਤਰ ਸ਼੍ਰੀ ਸੋਨੂ ਜੀ। ਇਸ ਦੇ ਨਾਲ ਨਾਲ ਸਕੂਲ ਦੇ ਬੱਚੇ ਵਿੱਦਿਅਕ ਮੁਕਾਬਲਿਆਂ ਵਿੱਚ ਵੀ ਪਾਰਟੀਸਪੇਟ ਕਰਨ ਦੇ ਨਾਲ ਨਾਲ ਸਥਾਨ ਹਾਸਲ ਕਰਦੇ ਰਹੇ ਨੇ। ਸਟੇਟ ਪੱਧਰੀ ਮੁਕਾਬਲੇ ਵਿੱਚ ਮਮਤਾ ਰਾਣੀ ਪੁੱਤਰੀ ਸ਼੍ਰੀ ਰਜਿੰਦਰ ਕੁਮਾਰ ਜੀ ਨੇ ਸਲੋਗਨ ਰਾਈਟਿੰਗ ਵਿੱਚ ਫਸਟ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਇਸ ਦੇ ਨਾਲ ਨਾਲ ਸਾਡੇ ਸਕੂਲ ਦੇ ਬੱਚੇ ਹੋਰ ਗਤੀਵਿਧੀਆਂ ਵਿੱਚ ਵੀ ਬਹੁਤ ਵਧੀਆ ਪਾਰਟੀਸਪੇਟ ਕਰਦੇ ਨੇ। ਟੀਚਰਸ ਵੀ ਬਹੁਤ ਡੈਡੀਕੇਟਿਡ ਨੇ, ਸਾਰਾ ਸਟਾਫ ਇਕਮੁੱਠ ਹੋ ਕੇ ਕੰਮ ਕਰਦਾ ਹੈ। ਇਸ ਦੇ ਨਾਲ ਹੀ ਅਸੀਂ ਇੰਨਾ ਕੁਝ ਕਰ ਪਾਉਂਦੇ ਹਾਂ। ਧੰਨਵਾਦ ਜੀ।
ਅਤੇ ਈਐਮ ਸਾਹਿਬ ਦੀ ਯੋਗ ਅਗਵਾਈ ਹੇਠ ਅੱਜ ਸਾਡੇ ਹਰਮਨ ਪਿਆਰੇ ਹਲਕੇ ਦੇ ਰਹਿਨੁਮਾ ਸ਼੍ਰੀ ਬਰਿੰਦਰ ਗੋਇਲ ਸਿੰਘ ਗੋਇਲ ਜੀ, ਕੈਬਨਿਟ ਮਿਨਿਸਟਰ, ਇੱਥੇ ਆਉਣ ਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਨਾਲ ਹੀ ਪਿੰਡ ਦੇ ਪਤਵੰਤੇ ਸੱਜਣ, ਪ੍ਰਿੰਸੀਪਲਸ, ਹੈਡਮਾਸਟਰਸ, ਸਕੂਲ ਹੈਡਸ, ਅਧਿਆਪਕ ਸਾਥੀ, ਬੱਚੇ ਤੇ ਉਹਨਾਂ ਦੇ ਮਾਪੇ ਨੂੰ ਵੀ ਮੈਂ ਜੀ ਆਇਆਂ ਨੂੰ ਕਹਿੰਦੀ ਹਾਂ। ਸਿੱਖਿਆ ਕ੍ਰਾਂਤੀ ਦੇ ਤਹਿਤ ਸਰਕਾਰ ਵੱਲੋਂ ਅਨੇਕਾਂ ਉਪਰਾਲੇ ਕੀਤੇ ਜਾ ਰਹੇ ਹਨ, ਜਿਹਦੇ ਤਹਿਤ ਸਕੂਲ ਦੀ ਸਿੱਖਿਆ ਪ੍ਰਣਾਲੀ ਇੱਕ ਉੱਚੀ ਮਿਆਰ ਹਾਸਿਲ ਕਰ ਰਹੀ ਹੈ। ਨਾਲ ਹੀ ਸਕੂਲਾਂ ਦੇ ਨਵੀਨੀਕਰਨ ਦੇ ਤਹਿਤ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ, ਜਿਹਦੇ ਅੱਜ ਅਸੀਂ ਸਾਰੇ ਹਾਣੀ ਬਣ ਰਹੇ ਹਾਂ। ਮੈਂ ਪ੍ਰਾਇਮਰੀ ਡਾਇਰੈਕਟੋਰੇਟ ਨੂੰ ਬਿਲੋਂਗ ਕਰਦੀ ਹਾਂ ਸਰ, ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਇਹ ਸਾਂਝੇ ਕਰਕੇ ਕਿ ਸਾਡੇ ਪੰਜਵੀਂ ਦੇ ਚੁਰੰਜਾ ਸਟੂਡੈਂਟਸ ਨੇ ਨਵ- ਨਵੋਦਿਆ ਵਿਦਿਆਲੇ ਦਾ ਜਿਹੜਾ ਇੱਕ ਟੈਸਟ ਹੁੰਦਾ ਹੈ, ਉਹ ਕਲੀਅਰ ਕੀਤਾ ਹੈ। ਸੋ ਇਹ ਛੋਟੀਆਂ ਛੋਟੀਆਂ ਸਟੈਪਸ ਜਿਹੜੇ ਹੈ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਜਿਹੜੇ ਵੀ ਆਉਣ ਵਾਲੇ ਔਕੜਾਂ ਹੈ, ਉਹਨਾਂ ਨੂੰ ਸਾਹਮਣਾ ਕਰਨ 'ਚ ਬਹੁਤ ਜ਼ਿਆਦਾ ਮਦਦ ਕਰਨਗੇ। ਨਾਲ ਹੀ ਇੱਥੇ ਇਕੱਤਰਿਤ ਸਾਰੇ ਮਾਪਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਅੱਜ ਕੱਲ੍ਹ ਸਕੂਲਾਂ ਦੇ ਇਨਫਰਾਸਟ੍ਰਕਚਰ ਜਿਹੜੇ ਹਨ, ਉਹ ਕਿਸੇ ਵੀ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹਨ। ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਓ ਅਤੇ ਸਾਡੇ ਸਕੂਲਾਂ ਦਾ ਮਾਣ ਵਧਾਓ। ਮੈਂ ਅਸੀਂ ਸਾਰੇ ਤੁਹਾਡੇ ਬੱਚਿਆਂ ਨੂੰ ਹਰ ਇੰਪੋਰਟੈਂਟ ਚੀਜ਼ ਨੂੰ ਦੇਣ ਵਿੱਚ ਸਮਰੱਥ ਹੈਗੇ ਹਾਂ, ਜਿਹੜੀ ਕਿ ਉਹਨਾਂ ਦੀ ਇੱਕ ਬਹੁਪੱਖੀ ਵਿਕਾਸ ਵਾਸਤੇ ਜ਼ਰੂਰੀ ਹੈ। ਸੋ ਅਸੀਂ ਸਾਰੇ ਵਚਨਬੱਧ ਹਾਂ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਵਿੱਚ ਉਹਨਾਂ ਦੀ ਮਦਦ ਕਰਾਂਗੇ। ਮੈਂ ਫਿਰ ਤੋਂ ਸਾਰੇ ਹੀ ਮੌਜੂਦ ਅਹ, ਨਿਵਾਸੀਆਂ ਨੂੰ ਇੱਥੇ ਆਉਣ ਤੇ ਹਾਰਦਿਕ ਜੀ ਆਇਆਂ ਕਹਿੰਦੀ ਹਾਂ। ਤੇ ਸਰ, ਸਾਡੇ ਨਾਲ ਜਿਹੜੇ ਵੀ ਗ੍ਰਾਂਟਸ ਸਾਡੇ ਸਕੂਲਾਂ ਨੂੰ ਸਿੱਖਿਆ ਪ੍ਰਣਾਲੀ ਸਾਡੇ ਡਿਪਾਰਟਮੈਂਟ ਵੱਲੋਂ ਦਿੱਤੀਆਂ ਗਈਆਂ ਹਨ, ਉਹਨਾਂ ਨਾਲ ਸਾਡੇ ਸਕੂਲ ਦੇ ਸੋਚਣ ਦਾ ਮਿਆਰ, ਕੰਮਕਾਜ ਦਾ ਮਿਆਰ ਹੋਰ ਵੱਧ ਗਿਆ ਹੈ। ਸੋ ਮੈਂ ਆਪ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੀ ਹਾਂ। Thank you very much.
Ravidas ji ਸਰਕਾਰੀ ਪ੍ਰਾਇਮਰੀ ਸਕੂਲ ਦੇ ਅੱਜ ਵਿਹੜੇ ਦੇ ਵਿੱਚ ਸਾਡੇ ਡਿਪਟੀ ਡੀਓ ਮੈਡਮ ਰਵਿੰਦਰ ਕੌਰ ਜੀ ਤੇ ਹੈੱਡ ਟੀਚਰ ਤੇ ਸਾਰੇ ਟੀਚਰ ਸਾਹਿਬਾਨ ਅਤੇ ਇੱਥੇ ਹਾਜ਼ਰ ਸਾਰੇ ਹੀ ਪਤਵੰਤੇ ਸੱਜਣ। ਮੈਂ ਦੇਖ ਰਿਹਾ ਪਾਰਟੀ ਦੇ ਆਗੂ ਸਾਹਿਬਾਨ ਬੈਠੇ ਆ, ਜੇ ਨਾਂ ਲੈਣੇ ਸ਼ੁਰੂ ਕਰਤੇ ਤਾਂ ਮੇਰੇ ਖਿਆਲ 'ਚ ਕੋਈ ਨਾਂ ਰਹਿ ਵੀ ਜਾਣਾ ਫਿਰ। ਸੋ ਇਸ ਕਰਕੇ ਸਾਮੂਹਿਕ ਰੂਪ ਦੇ ਵਿੱਚ ਹੀ ਮੈਂ ਜ਼ਿਕਰ ਕਰੂੰਗਾ। ਸਾਰੇ ਆਗੂ ਸਾਹਿਬਾਨ ਸਾਡੇ ਬੈਠੇ ਆ ਤੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਆ, ਬੀਬੀਆਂ ਭੈਣਾਂ ਬੈਠੀਆਂ ਤੇ ਸਾਰੇ ਬੱਚੇ ਅੱਜ ਇੱਥੇ ਹਾਜ਼ਰ ਨੇ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰਾਇਮਰੀ ਸਕੂਲ ਜਿਹਦਾ ਨਾਂ ਭਗਤ ਰਵਿਦਾਸ ਜੀ, ਜ਼ਾਹਰ ਹੁੰਦਾ ਹੈ ਕਿ ਸਾਡੀ ਸਰਕਾਰ ਸਾਡੇ ਮਹਾਨ ਸੰਤਾਂ, ਗੁਰੂਆਂ, ਪੀਰਾਂ, ਫਕੀਰਾਂ ਦੀ ਕਿੰਨਾ ਮਾਣ ਸਤਿਕਾਰ ਕਰਦੀ ਹੈ। ਭਗਤ ਰਵਿਦਾਸ ਜੀ ਦੇ ਨਾਂ ਤੇ ਸਕੂਲ ਹੈ ਇਹ। ਤੇ ਅਸੀਂ ਪਰਸੋਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੀ ਜਨਮ ਦਿਨ ਪੂਰੇ ਪੰਜਾਬ ਦੇ ਵਿੱਚ ਰਾਜ ਪੱਧਰੀ ਸਮਾਰੋਹ ਕਰਕੇ ਵੀ ਅਸੀਂ ਉਹਨਾਂ ਦਾ ਜਨਮ ਦਿਨ ਮਨਾਇਆ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ ਤੇ ਸਮਾਜ ਨੂੰ ਇੱਕ ਸੂਤਰ ਦੇ ਵਿੱਚ ਪਰੋਣ ਦੇ ਲਈ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਸੋ ਅੱਜ ਦਾ ਇਹ ਪ੍ਰੋਗਰਾਮ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੇ ਤਹਿਤ ਕੀ ਅਸੀਂ ਬਦਲਾਅ ਕੀਤੇ, ਉਹਦੇ ਤਹਿਤ ਇਹ ਪ੍ਰੋਗਰਾਮ ਸਾਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਕਰਾਏ ਜਾ ਰਹੇ ਨੇ।
ਔਰ ਇਕੱਲੇ ਇਹ ਪ੍ਰੋਗਰਾਮ ਇਸ ਤਰ੍ਹਾਂ ਨਹੀਂ ਕਿ ਪ੍ਰੋਗਰਾਮ ਸ਼ੁਰੂ ਕਰ ਲਿਆ, ਰਿਬਨ ਕੱਟ ਲਿਆ, ਇੱਥੇ ਪੱਥਰ ਲਾਤਾ, ਇੱਥੇ ਤੱਕ ਸੀਮਤ ਨਹੀਂ ਹੈ। ਅਸੀਂ ਕੁਝ ਕਰਕੇ ਦਿਖਾਇਆ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚੋਣ ਲੜੀ ਸੀ ਤਾਂ ਉਸ ਸਮੇਂ ਅਸੀਂ ਕਿਹਾ ਸੀ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਇੱਕ ਮੌਕਾ ਭਗਵੰਤ ਮਾਨ ਨੂੰ ਦੇ ਦਿਓ। ਇੰਨੀ ਗੱਲ ਕਹੀ ਸੀ ਅਸੀਂ। ਤੇ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰਕੇ ਅੱਜ ਤੱਕ ਦਾ ਇਤਿਹਾਸ ਬਦਲਿਆ। ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਕਿਸੇ ਵੀ ਸਮੇਂ ਬਾਨਵੇਂ ਸੀਟਾਂ ਨਹੀਂ ਮਿਲੀਆਂ, ਜਿਹੜਾ ਤੁਸੀਂ ਸਾਡੀਆਂ ਦੋ ਗੱਲਾਂ ਤੇ ਯਕੀਨ ਕਰਕੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਸਾਡੇ ਤੇ ਯਕੀਨ ਕਰਕੇ ਤੁਸੀਂ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਬਣਾਤੀ। ਤੇ ਫਿਰ ਅਸੀਂ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਸਭ ਤੋਂ ਪਹਿਲਾਂ ਜ਼ੋਰ ਜੋ ਦੇਵਾਂਗੇ ਉਹ ਪੜ੍ਹਾਈ ਤੇ ਜ਼ੋਰ ਦੇਵਾਂਗੇ, ਅਸੀਂ ਸਕੂਲਾਂ ਦੀ ਦਸ਼ਾ ਸੁਧਾਰਨ ਤੇ ਜ਼ੋਰ ਦੇਵਾਂਗੇ, ਕਿਉਂਕਿ ਸਕੂਲ ਇਕੱਲੀ ਬਿਲਡਿੰਗ ਨਹੀਂ ਹੈ, ਇਹ ਬਹੁਤ ਵੱਡਾ ਮੰਦਰ ਹੈ ਜਿੱਥੇ ਦੇਸ਼ ਦਾ ਭਵਿੱਖ ਬਣਨਾ ਹੈ। ਤੁਹਾਡੇ ਬੱਚੇ ਜਿਨ੍ਹਾਂ ਤੇ ਤੁਹਾਨੂੰ ਬਹੁਤ ਵੱਡੀਆਂ ਉਮੀਦਾਂ ਹੁੰਦੀਆਂ ਨੇ, ਉਹਨਾਂ ਨੇ ਇੱਥੋਂ ਸਿੱਖ ਕੇ ਜਾਣਾ। ਸੋ ਜੇ ਇੱਥੇ ਸਹੀ ਮਾਹੌਲ ਨਹੀਂ ਹੋਊਗਾ, ਸਹੀ ਅਧਿਆਪਕ ਨਹੀਂ ਹੋਣਗੇ, ਤਾਂ ਫਿਰ ਬੱਚਿਆਂ ਦਾ ਕੀ ਬਣੇਗਾ? ਸੋ ਅਸੀਂ ਇਸ ਗੱਲ ਤੇ ਬੜਾ ਜ਼ੋਰ ਦਿੱਤਾ। ਸਕੂਲਾਂ ਦੇ ਵਿੱਚ ਅਜਿਹਾ ਸਮਾਂ ਸੀ ਕਿ ਟੀਚਰਾਂ ਦੀ ਬਹੁਤ ਵੱਡੀ ਕਮੀ ਸੀ, ਅਧਿਆਪਕ ਹੀ ਨਹੀਂ ਸੀ ਸਰਕਾਰੀ ਸਕੂਲਾਂ ਦੇ ਵਿੱਚ। ਅਸੀਂ ਵੀਹ ਹਜ਼ਾਰ ਅਧਿਆਪਕ ਭਰਤੀ ਕੀਤੇ, ਜਿਹੜਾ ਰਿਕਾਰਡ ਹੈ ਇੱਕ ਕਿ ਤਿੰਨ ਸਾਲਾਂ ਦੇ ਵਿੱਚ ਵੀਹ ਹਜ਼ਾਰ ਅਸੀਂ ਟੀਚਰ ਭਰਤੀ ਕੀਤੇ। ਹਰ ਟੀਚਰ ਉਹ ਜਿਹੜੇ ਕੋਈ ਛੇ ਹਜ਼ਾਰ ਤੇ ਕੰਮ ਕਰਦਾ ਸੀ, ਕੋਈ ਗਿਆਰਾਂ ਹਜ਼ਾਰ ਤੇ ਕੰਮ ਕਰਦਾ ਸੀ। ਆਪਣੇ ਸਕੂਲ 'ਚ ਹੈ ਜੀ ਕੋਈ? ਤੁਹਾਨੂੰ ਕਿੰਨੀ ਮਿਲਦੀ? ਹੁਣ ਕਿੰਨੀ ਮਿਲਦੀ ਹੈ? ਤਿੰਨ ਅਠਾਰਾਂ। ਖੁਸ਼ ਹੋ? ਆਏ ਨਹੀਂ ਪਰ ਨਹੀਂ, ਪਹਿਲਾਂ ਇਹ ਦੱਸੋ ਖੁਸ਼ ਹੋ? ਪਹਿਲਾਂ ਇਹ ਦੱਸੋ ਮੈਨੂੰ ਕਿੰਨੀ ਦੇ ਪਚਾਨਵੇਂ ਸੌ ਸੀ?
ਅੱਠ ਨੌ ਤੁਸੀਂ ਬੀਬੀ ਇਹ ਠੀਕ ਆ। ਦੇਖੋ, ਦੋ ਹਜ਼ਾਰ ਅੱਠ ਨੌ ਤੋਂ ਕਹਿਣ ਤੋਂ ਭਾਵ ਸਤਾਰਾਂ ਆਪਣਾ ਸੋਲਾਂ ਸਤਾਰਾਂ ਸਾਲ ਹੋ ਗਏ, ਇਹ ਪਚਾਨਵੇਂ ਸੌ ਤੇ ਕੰਮ ਕਰਦੇ ਸੀ ਤੇ ਅੱਜ ਇਹਨਾਂ ਨੂੰ ਅਠਾਰਾਂ ਹਜ਼ਾਰ ਨੌ ਸੌ ਰੁਪਇਆ ਮਿਲ ਰਿਹਾ। ਇਹ ਪ੍ਰਾਪਤੀ ਹੈ ਨਾ ਸਾਡੀ। ਜੇ ਟੀਚਰਾਂ ਨੂੰ ਸਹੀ ਮਿਹਨਤਾਂ ਨਾਲ ਨਹੀਂ ਮਿਲੂਗਾ ਤਾਂ ਫਿਰ ਉਹ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਨਹੀਂ ਦੇ ਸਕਦੇ। ਹੁਣ ਬੇਸ਼ੱਕ ਆ ਬੀਬੀ ਕਹਿ ਰਹੀ ਸੀ, ਕਹਿੰਦੀ ਜੀ ਹੋਰ ਕਹਿੰਦੀ ਕਮਿਟਮੈਂਟ, ਪਰ ਅੱਜ ਦੀ ਤਰੀਕ ਦਾ ਠੀਕ ਆ, ਸੋਲਾਂ ਸਤਾਰਾਂ ਸਾਲਾਂ ਬਾਅਦ ਕੁਛ ਤੇ ਰਾਹਤ ਦਿੱਤੀ ਆ। ਸੋ ਅਸੀਂ ਵੀਹ ਹਜ਼ਾਰ ਟੀਚਰ ਭਰਤੀ ਕੀਤੇ, ਬਾਰਾਂ ਹਜ਼ਾਰ ਉਹ ਟੀਚਰਾਂ ਨੂੰ ਜਿਨ੍ਹਾਂ ਨੂੰ ਸਹੀ ਤਨਖਾਹ ਨਹੀਂ ਦਿੱਤੀ ਜਾਂਦੀ ਸੀ ਸੋਲਾਂ ਸਤਾਰਾਂ ਸਾਲਾਂ ਤੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ, ਅਸੀਂ ਉਹ ਤਨਖਾਹਾਂ ਪੂਰੀਆਂ ਕੀਤੀਆਂ ਨੇ ਤਾਂ ਕਿ ਇੱਕ ਵਿੱਦਿਆ ਦਾ ਮਾਹੌਲ ਬਣ ਸਕੇ। ਤੇ ਅਸੀਂ ਚੌਵੀ ਕਰੋੜ ਰੁਪਈਆ ਕੱਲੇ ਹਲਕੇ ਲਹਿਰੇ ਦੇ ਸਕੂਲਾਂ ਦੇ ਵਿੱਚ ਆਏ। ਅੱਜ ਕੋਈ ਸਕੂਲ ਐਸਾ ਨਹੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਚਾਰ ਦੀਵਾਰੀ ਨਾ ਹੋਵੇ। ਆ ਹੁਣ ਇੱਥੇ ਚਾਰ ਦੀਵਾਰੀ ਨਵੀਂ ਬਣੀ ਹੈ ਨਾ, ਬਣੀ ਹੈ ਨਾ ਸਾਰੇ। ਜਿਹੜੇ ਇੱਥੇ ਦੇ ਵਸਨੀਕ ਨੇ ਜਾਂ ਇੱਥੋਂ ਦੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉਹ ਦੱਸੋ ਜਰਾ, ਬਣੀ ਹੈ ਨਾ ਸਾਰੀ ਚਾਰ ਦੀਵਾਰੀ? ਚਾਰ ਦੀਵਾਰੀ ਇੱਥੇ ਬਣਾਈ, ਸਮਰਸੀਬਲ ਇੱਥੇ ਲਵਾਏ, ਸਾਰੇ ਜਿਹੜੇ ਫਰਸ਼ ਸੀ ਉਹਨਾਂ ਦੀ ਰਿਪੇਅਰ ਕਰਾਈ ਤੇ ਛੇ ਲੱਖ ਛੱਤੀ ਹਜ਼ਾਰ ਰੁਪਈਆ ਇਸ ਸਕੂਲ ਦੀ ਬਿਹਤਰੀ ਦੇ ਲਈ ਖਰਚਿਆ ਗਿਆ। ਤੇ ਮੈਂ ਵਧਾਈ ਵੀ ਦੇਣੀ ਚਾਹੁੰਦਾ ਇਸ ਸਕੂਲ ਦੇ ਟੀਚਰਾਂ ਨੂੰ, ਇਸ ਸਕੂਲ ਦੀ ਹੈੱਡ ਟੀਚਰ ਨੂੰ, ਕਿ ਸਕੂਲ ਪੂਰਾ ਸਾਫ ਸੁਥਰਾ ਆ, ਵਧੀਆ ਇਹਨਾਂ ਨੇ ਮਾਟੋ ਵੀ ਲਿਖੇ ਹੋਏ ਆ। ਇਸ ਤਰ੍ਹਾਂ ਦਾ ਸਕੂਲ ਸਾਰੇ ਹਰ ਤਰੀਕੇ ਦੇ ਨਾਲ ਕੰਧਾਂ ਦੇ ਉੱਤੇ ਇਹਨਾਂ ਨੇ ਬਹੁਤ ਵਧੀਆ ਸਿਸਟਮ ਇੱਥੇ ਬਣਾਇਆ ਹੋਇਆ ਜਿਹੜਾ ਮੈਂ ਦੇਖ ਰਿਹਾ। ਸੋ ਇਸ ਗੱਲ ਦੇ ਲਈ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ। ਤੇ ਸਾਡੇ ਸਾਰੇ ਪੰਜਾਬ ਦੇ ਟੀਚਰ, ਸਾਨੂੰ ਬੜਾ ਮਾਣ ਹੈ ਉਹਨਾਂ ਤੇ। ਮੈਂ ਸਾਰੇ ਸਕੂਲਾਂ 'ਚ ਜਾ ਰਿਹਾ, ਅੱਜ ਵੀ ਅੱਠ ਨੌ ਸਕੂਲਾਂ ਦੇ ਵਿੱਚ ਜਾਣਾ, ਤੇ ਮੈਂ ਕਈ ਜਗ੍ਹਾ ਦੇਖਿਆ ਕਿ ਟੀਚਰ ਸਾਡੇ ਜੇ ਜ਼ਰੂਰਤ ਪੈ ਗਈ ਤਾਂ ਬੱਚਿਆਂ ਦੀ ਹੈਲਪ ਆਪਣੀ ਜੇਬ ਦੇ ਵਿੱਚੋਂ ਵੀ ਕਰ ਰਹੇ ਨੇ। ਕਹਿਣ ਤੋਂ ਭਾਵ ਕਿ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਪੜ੍ਹਾ ਰਹੇ ਨੇ। ਤੇ ਇਸੇ ਕਰਕੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਬੱਚੇ ਇੱਕ ਸੌ ਅਠਾਸੀ ਬੱਚੇ ਜੇ ਈ ਈ ਦੀ ਮੇਨ ਪ੍ਰੀਖਿਆ ਪਾਸ ਕੀਤੀ ਇੱਕ ਸੌ ਅਠਾਸੀ ਬੱਚਿਆਂ ਨੇ ਪੰਜਾਬ ਦੇ ਵਿੱਚ, ਜਿਹੜੀ ਰਿਕਾਰਡ ਹੈ ਇੱਕ।
ਅੱਜ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਬੱਚੇ ਸਰਕਾਰੀ ਸਕੂਲਾਂ ਜਾ ਰਹੇ ਨੇ। ਦੇਖੋ, ਕੋਈ ਫੀਸ ਨਹੀਂ ਇੱਥੇ, ਕੋਈ ਵਰਦੀ ਦਾ ਖਰਚਾ ਨਹੀਂ। ਨਹੀਂ ਤਾਂ ਫਿਰ ਪ੍ਰਾਈਵੇਟ ਸਕੂਲਾਂ 'ਚ ਕੀ ਹੁੰਦਾ ਕਿ ਵਰਦੀਆਂ ਵੀ ਉੱਥੋਂ ਦਿੰਦੇ ਆ, ਕਿਤਾਬਾਂ ਕਾਪੀਆਂ ਉੱਥੋਂ ਦਿੰਦੇ ਆ, ਪਰ ਇੱਥੇ ਸਾਰੀਆਂ ਵਰਦੀਆਂ ਫਰੀ ਨੇ। ਇੱਥੇ ਦੁਪਹਿਰ ਦਾ ਖਾਣਾ ਵੀ ਫਰੀ ਆ, ਪੈਸਾ ਕੋਈ ਲਿਆ ਨਹੀਂ ਜਾਂਦਾ। ਸੋ ਐਡੂ ਵੱਡੀ ਸਹੂਲਤ ਕੀ ਹੋ ਸਕਦੀ ਹੈ? ਤੇ ਹੋਰ ਖੁਸ਼ੀ ਦੀ ਗੱਲ ਇਹ ਆ ਕਿ ਇੱਥੇ ਢਾਈ ਸੌ ਬੱਚਾ ਪੜ੍ਹਦਾ ਸਕੂਲ ਦੇ ਵਿੱਚ, ਢਾਈ ਸੌ ਬੱਚਾ ਪੜ੍ਹਦਾ ਤੇ ਨੌ ਟੀਚਰ ਨੇ, ਨੌ ਟੀਚਰ ਨੇ। ਛੱਬੀ ਸਤਾਈ ਬੱਚਿਆਂ ਦੇ ਮਗਰ ਇੱਕ ਟੀਚਰ ਹੋ ਗਿਆ ਔਰ ਸਾਰੇ ਸਬਜੈਕਟ ਦੇ। ਸੋ ਇਹ ਪੰਜਾਬ ਸਰਕਾਰ ਦੀ ਪ੍ਰਾਪਤੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਦਿੱਲੀ ਦੇ ਐਜੂਕੇਸ਼ਨ ਮਿਨਿਸਟਰ ਤੇ ਤੇ ਸਾਡੇ ਹਰਜੋਤ ਬੈਂਸ ਜੀ ਜਿਹੜੇ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹੈ, ਇੱਕ ਕ੍ਰਾਂਤੀ ਲਿਆਂਦੀ ਸੀ ਇਹਨਾਂ ਨੇ ਦਿੱਲੀ ਦੇ ਵਿੱਚ। ਦਿੱਲੀ ਦੇ ਸਕੂਲਾਂ ਦੀ ਗੂੰਜ ਇਕੱਲੇ ਦੇਸ਼ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਹੋਈ ਸੀ। ਤੁਹਾਨੂੰ ਯਾਦ ਹੋਏਗਾ, ਜਦੋਂ ਅਮਰੀਕਾ ਦੇ ਰਾਸ਼ਟਰਪਤੀ ਦੀ ਘਰ ਵਾਲੀ ਇੱਥੇ ਦਿੱਲੀ ਆਈ ਤਾਂ ਉਹਨੇ ਕਿਹਾ ਸੀ, ਕਹਿੰਦੀ ਮੈਂ ਦਿੱਲੀ ਦੇ ਸਕੂਲ ਦੇਖਣੇ ਆ। ਜਦੋਂ ਉਹਨੇ ਦਿੱਲੀ ਦੇ ਸਕੂਲ ਦੇਖਣ ਦੀ ਗੱਲ ਕੀਤੀ ਤਾਂ ਮੋਦੀ ਸਾਹਿਬ ਹੋਰਾਂ ਨੂੰ ਭਾਜੜ ਪੈ ਗਈ। ਉਹ ਕਹਿੰਦੇ, ਨਹੀਂ ਜੀ, ਦਿੱਲੀ ਦੇ ਸਕੂਲ ਨਹੀਂ, ਅਸੀਂ ਤਾਂ ਤੁਹਾਨੂੰ ਹਰਿਆਣੇ ਦੇ ਸਕੂਲ ਦਿਖਾਉਂਦੇ ਹਾਂ ਚੱਲ ਕੇ। ਉਹ ਕਹਿੰਦੇ, ਨਹੀਂ, ਮੈਨੇ ਦਿੱਲੀ ਦੇ ਸਕੂਲ ਦੇਖਣੇ। ਸੋ ਇਹ ਪ੍ਰਾਪਤੀ ਹੈ ਕਿ ਜੇ ਸਕੂਲਾਂ ਦੇ ਵਿੱਚ ਸਹੀ ਸਿੱਖਿਆ, ਸਹੀ ਅਧਿਆਪਕ, ਸਹੀ ਮਾਹੌਲ ਜੇ ਮਿਲਦਾ ਬੱਚਿਆਂ ਨੂੰ, ਉਹ ਦੇਸ਼ ਦਾ ਭਵਿੱਖ ਆ। ਇਸੇ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਨੇ ਦਿੱਲੀ ਦੇ ਸਕੂਲ ਦੇਖੇ ਸੀ। ਅੱਜ ਅਸੀਂ ਉਸੇ ਤਰਜ਼ ਤੇ ਚੱਲਦੇ ਹਾਂ। ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਬਦਲਾਅ, ਅਸੀਂ ਬਦਲਾਅ ਬਹੁਤ ਕੀਤੇ। ਅੱਜ ਸਕੂਲ ਦੇ ਵਿੱਚ ਬੱਚਿਆਂ ਦੀ ਸੰਖਿਆ ਕਿਉਂ ਵਧ ਰਹੀ ਹੈ? ਮਾਂ ਪਿਓ ਦੀ ਦਿਲਚਸਪੀ ਕਿਉਂ ਵਧ ਰਹੀ ਹੈ? ਪੇਰੈਂਟਸ ਬੈਠੇ ਆ ਸਾਰੇ, ਬੱਚਿਆਂ ਦੇ ਮਾਪੇ ਬੈਠੇ ਆ, ਕਿਉਂ ਐਡੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ? ਕਿਉਂ ਬੱਚਿਆਂ ਦਾ ਰੁਝਾਨ ਪੜ੍ਹਾਈ ਵੱਲ ਹੋ ਰਿਹਾ? ਇਸ ਲਈ ਹੋ ਰਿਹਾ ਹੈ ਕਿਉਂਕਿ ਹੁਣ ਬੱਚਿਆਂ ਨੂੰ ਯਕੀਨ ਹੋ ਗਿਆ, ਬੱਚਿਆਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਕੱਲੇ ਬੱਚਿਆਂ ਨੂੰ ਪੜ੍ਹਾਈ ਤੱਕ ਸੀਮਤ ਨਹੀਂ, ਸਾਰੇ ਬੱਚਿਆਂ ਨੂੰ ਰੁਜ਼ਗਾਰ ਵੀ ਦੇਵੇਗੀ। ਪਚਵੰਜਾ ਹਜ਼ਾਰ ਨੌਕਰੀ ਦਿੱਤੀ, ਬਿਨਾਂ ਕਿਸੇ ਭੇਦਭਾਵ ਤੋਂ ਦਿੱਤੀ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਬਿਨਾਂ ਪੈਸੇ ਤੋਂ ਦਿੱਤੀ। ਨਹੀਂ ਸਰਕਾਰੀ ਨੌਕਰੀਆਂ ਆ ਜਿਹੜੇ ਤੁਹਾਡੇ ਜਵਾਕ ਸੀ, ਇਹ ਵਿਚਾਰੇ ਪੜ੍ਹੇ ਜਾਂਦੇ ਸੀ ਸਕੂਲਾਂ 'ਚ, ਨੰਬਰ ਵੀ ਵਧੀਆ ਲੈ ਲੈਂਦੇ ਸੀ। ਪਰ ਅਫਸੋਸ ਇਸ ਚੀਜ਼ ਦਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਸਮਿਆਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਤੇ ਚੰਗੇ ਨੰਬਰ ਹਾਸਲ ਕਰਦੇ ਸੀ, ਉਹਨਾਂ ਨੂੰ ਤਾਂ ਨੌਕਰੀ ਮਿਲਦੀ ਨਹੀਂ ਸੀ ਤੇ ਉਹ ਲੋਕ ਨੌਕਰੀਆਂ ਲੈ ਜਾਂਦੇ ਸੀ ਜਿਹੜੇ ਨਾ ਤਾਂ ਕਦੇ ਪੜ੍ਹੇ ਸੀ, ਸਿਰਫ ਤੇ ਸਿਰਫ ਪੈਸੇ ਦੇ ਜ਼ੋਰ ਨਾਲ ਜਾਂ ਸਿਫਾਰਸ਼ਾਂ ਲੈ ਕੇ ਨੌਕਰੀਆਂ ਲੈ ਜਾਂਦੇ ਸੀ, ਜਿਹੜਾ ਰੁਝਾਨ ਅਸੀਂ ਖਤਮ ਕਰਤਾ। ਅੱਜ ਜਿੰਨੀਆਂ ਨੌਕਰੀਆਂ ਦਿੱਤੀਆਂ ਨੇ, ਅਸੀਂ ਸਟੇਜਾਂ ਤੇ ਖੜੇ ਹੋ ਕੇ ਕਹਿੰਦੇ ਹਾਂ ਕਿ ਕੋਈ ਬੰਦਾ ਕਹਿ ਦੇ ਪੰਜਾਬ ਦੇ ਵਿੱਚ ਕਿ ਕਿਸੇ ਨੇ ਪੈਸਾ ਖਰਚਿਆ ਹੋਵੇ ਜਾਂ ਕਿਸੇ ਨੂੰ ਐਮਐਲਏ ਮੰਤਰੀ ਕੋਲੇ ਜਾਣਾ ਪਿਆ ਹੋਵੇ, ਸਾਰਾ ਸਿਸਟਮ ਮੁਕਾਤਾ। ਕਿਸੇ ਗਰੀਬ ਦੇ ਬੱਚੇ ਦਾ ਹੱਕ ਮਾਰ ਕੇ ਕਿਸੇ ਗਰੀਬ ਦੇ ਬੱਚੇ ਦਾ ਹੱਕ ਮਾਰ ਕੇ ਪੈਸੇ ਵਾਲੇ ਨੂੰ ਨਹੀਂ ਦੇਣਾ। ਇਹ ਸਾਰਾ ਸਿਸਟਮ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾ ਕੇ ਦਿੱਤਾ। ਅੱਜ ਕਿਸੇ ਸਕੂਲ ਦੇ ਵਿੱਚ ਕਿਤੇ ਬੱਚੇ ਤੱਪੜਾਂ ਤੇ ਨਹੀਂ ਬੈਠਦੇ, ਦੇਖੋ ਡੈਸਕਾਂ ਤੇ ਬੈਠੇ ਆ ਤੁਹਾਡੇ ਸਾਹਮਣੇ। ਇੱਕ ਲੱਖ ਅੱਠ ਹਜ਼ਾਰ ਡੈਸਕ ਬਣਾ ਕੇ ਦੇ ਤੇ ਟੀਚਰਾਂ ਨੂੰ ਅਸੀਂ ਸਿੱਖਿਆ ਲੈਣ ਦੇ ਲਈ ਦੂਜੇ ਦੇਸ਼ਾਂ 'ਚ ਭੇਜਿਆ, ਸਿੰਗਾਪੁਰ ਭੇਜਿਆ, ਫਿਨਲੈਂਡ ਭੇਜਿਆ, ਅਹਿਮਦਾਬਾਦ ਭੇਜਿਆ ਸੀ। ਤੇ ਵਿਰੋਧੀ ਧਿਰ ਵਾਲੇ ਨੁਕਤਾਚੀਨੀ ਕਰਨ ਲੱਗੇ, ਕਹਿੰਦੇ ਇਹਨਾਂ ਨੂੰ ਉੱਥੇ ਕਿਉਂ ਭੇਜਿਆ? ਪਰ ਸਾਡੀ ਸੋਚ ਇਹ ਹੈ ਕਿ ਚੰਗਾ ਕੁਝ ਕਿਤੋਂ ਵੀ ਮਿਲੇ ਉਹ ਲੈ ਲੈਣਾ ਚਾਹੀਦਾ। ਅਸੀਂ ਲੈਤਾ ਉਹ। ਅੱਜ ਕੰਪੀਟੀਸ਼ਨ ਦਾ ਜ਼ਮਾਨਾ ਹੈ, ਅਸੀਂ ਬੱਚਿਆਂ ਨੂੰ ਉਸ ਹਾਨ ਦੇ ਬਣਾਉਣਾ ਹੈ। ਸਾਡੇ ਟੀਚਰ ਉੱਥੇ ਸਿੱਖਿਆ ਲੈ ਕੇ ਆਏ ਤੇ ਉਹੀ ਸਿੱਖਿਆ ਬੱਚਿਆਂ ਨੂੰ ਦੇ ਰਹੇ ਨੇ, ਸੋ ਇਹਦੇ 'ਚ ਕੀ ਮਾੜਾ ਹੋ ਗਿਆ? ਪਰ ਉਹ ਕਹਿੰਦੇ ਨਹੀਂ, ਐਂ ਕਿਉਂ ਕੀਤਾ? ਆ ਹੁਣ ਸਾਡੇ ਉਦਘਾਟਨਾਂ ਦੀ ਰੌਲਾ ਪਾਈ ਜਾਂਦੇ ਆ। ਲੈ ਦੱਸੋ, ਕੋਈ ਗੁਨਾਹ ਕੀਤਾ ਆਪਾਂ ਨੇ? ਅੱਜ ਮੈਂ ਇੱਥੇ ਆਇਆ, ਚੰਗਾ ਲੱਗ ਰਿਹਾ ਨਹੀਂ? ਕੋਈ ਇੱਥੇ ਮੈਨੂੰ ਕਮੀ ਦਾ ਪਤਾ ਲੱਗੂਗਾ, ਕੋਈ ਇੱਥੇ ਪ੍ਰਾਪਤੀ ਦਾ ਪਤਾ ਲੱਗੂਗਾ। ਕਮੀ ਹੋਊ ਅਸੀਂ ਦੂਰ ਕਰਾਂਗੇ, ਪ੍ਰਾਪਤੀ ਹੋਊ ਟੀਚਰਾਂ ਨੂੰ ਸ਼ਾਬਾਸ਼ ਦੇਵਾਂਗੇ, ਚੰਗਾ ਹੀ ਹੁੰਦਾ ਨਾ। ਪਰ ਉਹ ਕਹਿੰਦੇ ਕਿਉਂ ਆ ਰਹੇ ਨੇ ਇਹਨਾਂ ਨੂੰ, ਉਦਘਾਟਨ ਕਾਹਦੇ ਨੇ? ਪਰ ਅਸੀਂ ਕੰਮ ਕਰਕੇ ਉਦਘਾਟਨ ਕਰਦੇ ਹਾਂ, ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਹਾਂ, ਕਿਉਂਕਿ ਸਾਡਾ ਮੇਨ ਮਕਸਦ ਹੀ ਇਹ ਹੈ ਕਿ ਬੱਚੇ ਚੰਗਾ ਪੜ੍ਹਨ ਲਿਖਣ, ਆਪਣੇ ਪੈਰਾਂ ਤੇ ਖੜੇ ਹੋਣ ਤੇ ਮਾਂ-ਬਾਪ ਦਾ ਸਹਾਰਾ ਬਣਨ। ਇਹ ਸਾਡਾ ਨਿਸ਼ਚਾ ਹੈ। ਅਸੀਂ ਮੈਡੀਕਲ ਸਹੂਲਤਾਂ ਤੇ ਕੰਮ ਕੀਤਾ, ਹੁਣ ਆਪਣੇ ਮੁਹੱਲਾ ਕਲੀਨਿਕ ਵੀ ਕੰਮ ਕਰ ਰਹੇ ਆ, ਸਾਰੀ ਦਵਾਈ ਫਰੀ ਮਿਲਦੀ ਹੈ ਉੱਥੇ, ਹਸਪਤਾਲਾਂ ਦੇ ਵਿੱਚ ਦਵਾਈ ਫਰੀ ਮਿਲਦੀ ਹੈ। ਸੋ ਸਰਕਾਰ ਨੇ ਹਰ ਪਾਸੇ ਕੰਮ ਕੀਤੇ।
ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਗੱਲ ਕੀਤੀ ਆ, ਉਹਦੇ ਨਤੀਜੇ ਬਹੁਤ ਵਧੀਆ ਆ ਰਹੇ ਨੇ। ਫਰਕ ਮਹਿਸੂਸ ਹੋ ਰਿਹਾ ਲੋਕਾਂ ਨੂੰ। ਜਿਹੜੇ ਬਦਮਾਸ਼ ਵੀ ਥੇ, ਨਸ਼ੇ ਦਾ ਕਾਰੋਬਾਰ ਵੀ ਕਰਦੇ ਸੀ, ਸਰਕਾਰੀ ਜ਼ਮੀਨਾਂ ਰੋਕਦੇ ਸੀ, ਉੱਥੇ ਕੋਠੀਆਂ ਪਾ ਲੈਂਦੇ ਸੀ ਸਾਰੇ। ਅਸੀਂ ਸਾਰਾ ਬੰਦ ਕੀਤਾ, ਸਾਰੀਆਂ ਕੋਠੀਆਂ ਢਾਈਆਂ ਜਾ ਰਹੀਆਂ ਨੇ ਉਹਨਾਂ ਨੂੰ। ਜਿਹੜਾ ਕਿਸੇ ਦੇ ਬੱਚਿਆਂ ਨੂੰ ਬਰਬਾਦ ਕਰਕੇ ਤੇ ਇਹ ਸੋਚੇਗਾ ਕਿ ਅਸੀਂ ਕੋਠੀਆਂ 'ਚ ਰਹਿ ਲਾਂਗੇ, ਸਰਕਾਰ ਇਸ ਗੱਲ ਦੀ ਇਜਾਜ਼ਤ ਨਹੀਂ ਦੇਗੀ।